ਇੱਕ ਹੋਰ ਸੋਹਣੀ ਤੇ ਸੱਜਰੀ ਸਵੇਰ, ਚੇਤ ਦੇ ਅਖੀਰਲੇ ਪੱਖ ਦਾ ਸੂਰਜ ਤੇ ਪੰਛੀਆਂ ਦੀਆਂ ਆਵਾਜ਼ਾਂ, ਸ਼ਹਿਰ ਮੁਕਤਸਰ। ਇੱਕ ਹੋਰ ਸਫ਼ਰ ਕਰਨ ਚੱਲੇ ਹਾਂ, ਪਰ ਇਹ ਸਫ਼ਰ ਬੜਾ ਲੰਮਾ ਨਹੀਂ, ਛੋਟਾ ਹੀ ਹੈ, ਸਾਹਿਤਕ ਸਫ਼ਰ ਹੈ। ਬੱਸ ਟਰਮੀਨਲ ਮੁਕਤਸਰ, ਵੱਖਰਾ ਸਫ਼ਰ ਵੱਖਰੇ ਅੰਦਾਜ਼ ਦੇ ਵਿੱਚ, ਫਰੀਦਕੋਟ, ਅੰਮ੍ਰਿਤਸਰ, ਨਿਊ ਦੀਪ ਤੇ ਆਪਾਂ ਚੱਲੇ ਹਾਂ ਪਟਿਆਲੇ ਨੂੰ, ਬਠਿੰਡਾ ਪਟਿਆਲਾ, ਇੱਕ ਵੱਖਰੇ ਸਫ਼ਰ ਦੇ ਨਾਲ ਤੇ ਵੱਖਰੀ ਜਗ੍ਹਾ ਤੇ। ਆਓ ਚੱਲੀਏ। ਤਕਰੀਬਨ ਦੋ ਸਾਲਾਂ ਬਾਅਦ ਮੈਂ ਬੱਸ ਦਾ ਸਫ਼ਰ ਕਰ ਰਿਹਾ ਤੇ ਬੱਸ ਦੇ ਸਫ਼ਰ ਦੀ ਵੀ ਆਪਣੀ ਇੱਕ ਖਾਸ ਵਿਲੱਖਣਤਾ ਹੁੰਦੀ ਹੈ। ਤੇ ਬੱਸ ਮੈਂ ਇੱਥੋਂ ਫੜੂੰਗਾ ਪਟਿਆ ਬਠਿੰਡੇ ਨੂੰ ਤੇ ਬਠਿੰਡੇ ਤੋਂ ਜਿਹੜੀ ਬੱਸ ਹੈਗੀ ਹੈ ਅੱਗੇ ਬਦਲੂੰਗਾ ਮੈਂ ਪਟਿਆਲੇ ਲਈ। ਤੇ ਬੱਸ ਦਾ ਸਫ਼ਰ ਮੈਨੂੰ ਅੱਜ ਕਾਫੀ ਸੋਹਣਾ ਲੱਗ ਰਿਹਾ ਤੇ ਮਜ਼ਾ ਆ ਰਿਹਾ। ਸ਼ਹਿਰ ਬਠਿੰਡਾ, ਬਠਿੰਡੇ ਦਾ ਫੌਜੀ ਚੌਂਕ, ਜਿੱਥੋਂ ਹਨੂੰਮਾਨ ਚੌਂਕ ਤੋਂ ਉਤਰ ਕੇ ਆਪਾਂ ਅੱਗੇ ਨੂੰ ਵੱਧਦੇ ਹਾਂ ਤੇ ਅੱਗੇ ਜਾ ਕੇ ਬੱਸ ਮਿਲਦੀ ਹੈ ਆਪਾਂ ਨੂੰ ਪਾਉਂਟਾ ਸਾਹਿਬ ਤੱਕ ਦੀ ਸਿੱਧੀ। ਬਠਿੰਡੇ ਚੱਲ ਕੇ ਪਾਉਂਟਾ ਸਾਹਿਬ ਜਾਣਾ ਇਹਨੇ ਤੇ ਰਾਹ 'ਚ ਮੈਨੂੰ ਇਹ ਪਟਿਆਲੇ ਉਤਾਰ ਦੂ। ਬੱਸ ਲੈ ਲਈ ਆਪਾਂ ਤੇ ਆਪਾਂ ਇਸ ਵਕਤ ਖੜ੍ਹੇ ਹਾਂ ਫੌਜੀ ਚੌਂਕ, ਨੰਦ ਸਿੰਘ ਦਾ ਬੁੱਤ। ਨੰਦ ਸਿੰਘ ਜਿਹੜਾ ਦੂਜੀ ਵਰਲਡ ਵਾਰ ਦੇ ਵਿੱਚ, ਦੂਜੀ ਸੰਸਾਰ ਜੰਗ ਦੇ ਵਿੱਚ ਪਿੰਡ ਬਰੇਟਾ ਤੋਂ ਉੱਠ ਕੇ ਸ਼ਹੀਦੀ ਪ੍ਰਾਪਤ ਕਰਦਾ ਹੈ ਤੇ ਪਰਮਵੀਰ ਚੱਕਰ ਤੇ ਵਿਕਟੋਰੀਆ ਕ੍ਰਾਸ ਨਾਲ ਸਨਮਾਨਿਤ ਹੁੰਦਾ ਹੈ। ਬੱਸ ਤੁਰਦੀ ਜਾਂਦੀ ਹੈ ਤੇ ਮੈਂ ਬੱਸ ਵਿੱਚ ਬੈਠਾ ਸਫ਼ਰ ਕਰ ਰਿਹਾ, ਮੇਰਾ ਸਰੀਰ ਸਫ਼ਰ ਕਰ ਰਿਹਾ। ਸਾਹਮਣੇ ਮਾਲ ਗੱਡੀ ਹੌਲੀ ਹੌਲੀ ਤੁਰ ਰਹੀ ਹੈ ਤੇ ਮੇਰਾ ਮਨ ਹੈ ਉਹ ਜਿਹੜਾ ਦੇਵ ਕਰਾਈ ਵਾਲੇ ਦੀ ਕਿਤਾਬ ਤੁਰਿਆ ਤੁਰਿਆ ਜਾ ਦੇ ਵਿੱਚ ਵਾਰਵਾਨ ਘਾਟੀ ਤੇ ਕਸ਼ਮੀਰ ਗੇਟ ਲੇ ਲੇਕ ਦਾ ਸਫ਼ਰ ਕਰ ਰਿਹਾ ਤੇ ਸਰੀਰ ਜਿਹੜਾ ਹੈਗਾ ਉਹ ਬੱਸ ਵਿੱਚ ਸਫ਼ਰ ਕਰ ਰਿਹਾ। ਅੱਜ ਪਹਿਲੀ ਵਾਰ ਬੱਸ 'ਤੇ ਚੜ੍ਹਿਆ ਤੇ ਬੱਸ 'ਤੇ ਚੜ੍ਹਨ ਤੋਂ ਬਾਅਦ ਕਹਿੰਦੇ ਅੱਜ ਅੱਡੇ ਬੰਦ ਹੋ ਗਏ, ਸਾਰੇ ਅੱਡੇ ਬੰਦ ਅੱਜ, ਸੰਗਰੂਰ ਦਾ ਵੀ ਤੇ ਪਟਿਆਲੇ ਦਾ ਵੀ। ਸਾਰੀ ਭੀੜ ਹੈ ਜਿਹੜੀ ਇਹ ਜਾਮ ਜਿਹੜਾ ਇਹ ਪਟਿਆਲਾ ਯੂਨੀਵਰਸਿਟੀ ਦੇ ਕੋਲ ਨਵੇਂ ਬੱਸ ਸਟੈਂਡ ਦੇ ਕੋਲੇ ਲੱਗਿਆ ਹੋਇਆ। ਉਹਦਾ ਆਪਾਂ ਨੂੰ ਫਾਇਦਾ ਹੋ ਗਿਆ ਵੀ ਇਹ ਬਾਹਰੇ ਬਾਹਰ ਆ ਗਏ ਤੇ ਆਪਾਂ ਨੂੰ ਇਹ ਯੂਨੀਵਰਸਿਟੀ ਉਤਾਰ ਦੇਣਗੇ। ਪੰਜਾਬੀ ਯੂਨੀਵਰਸਿਟੀ ਪਟਿਆਲਾ, ਪੰਜਾਬੀ ਯੂਨੀਵਰਸਿਟੀ ਪਟਿਆਲਾ ਸੰਨ ਉੱਨੀ ਸੌ ਬਾਹਠ ਦੇ ਵਿੱਚ ਸਥਾਪਿਤ ਹੋਈ ਤੇ ਬਹੁਤ ਇੱਕ ਵੱਡੇ ਇਲਾਕੇ ਨੂੰ ਇਹ ਸਿੱਖਿਆ ਪ੍ਰਦਾਨ ਕਰਦੀ ਹੈ। ਮਾਲਵੇ ਦੇ ਬਠਿੰਡਾ, ਫਿਰੋਜ਼ਪੁਰ ਇਲਾਕੇ ਜਿਹੜੇ ਇਹਦੇ ਅਧੀਨ ਆਉਂਦੇ ਆ। ਸੋਹਣੀਆਂ ਸੋਹਣੀਆਂ ਇਹਦੀਆਂ ਇਮਾਰਤਾਂ, ਕੋਈ ਇਗਲੂ ਦੇ ਆਕਾਰ ਦੀ ਹੈ ਤੇ ਸਾਹਮਣੇ ਬਾਬੇ ਬੋਹੜ ਜਿਹੜੀ ਇਹਦੀ ਇੱਕ ਖਾਸ ਪਛਾਣ ਹੈ। ਇਸ ਯੂਨੀਵਰਸਿਟੀ ਦੇ ਵਿੱਚ ਇਹੋ ਜਿਹੇ ਦਰਖਤ ਕਾਫੀ ਮਿਲ ਜਾਂਦੇ ਆ ਤੇ ਇਹ ਦਰਖਤ ਮੇਰੇ ਸਾਹਮਣੇ ਲੱਗਿਆ ਮੱਥੇ, ਬਿਲਕੁਲ ਸਾਹਮਣੇ, ਲੰਮੀ ਲੰਮੀ ਦਾੜ੍ਹੀ ਤੇ ਆਪਦੀ ਸੰਘਣੀ ਛਾਂ ਕਰਕੇ ਇਹ ਬਹੁਤ ਹੀ ਸੋਹਣਾ ਤੇ ਬਹੁਤ ਹੀ ਰਮਣੀਕ ਲੱਗਦਾ। ਇਸ ਤੋਂ ਅੱਗੇ ਆਪਾਂ ਤੁਰੇ ਜਾਂਦੇ ਹਾਂ ਤਾਂ ਆਪਣੇ ਸਾਹਮਣੇ ਆਉਂਦਾ ਜੀ ਗੁਰੂ ਗੋਬਿੰਦ ਸਿੰਘ ਭਵਨ, ਜਿਹੜਾ ਕਿ ਧਰਮ ਅਧਿਐਨ ਦਾ ਇੱਕ ਕਹਿ ਦਈਏ ਵੀ ਸੰਸਥਾ ਹੈ। ਇਹ ਇਹਦੇ ਵਿੱਚ ਧਰਮ ਅਧਿਐਨ ਦੀਆਂ ਕਲਾਸਾਂ ਲੱਗਦੀਆਂ, ਸਿੱਖ ਧਰਮ, ਬੁੱਧ ਧਰਮ, ਜੈਨ ਧਰਮ, ਹਿੰਦੂ ਧਰਮ, ਇਸਲਾਮ ਧਰਮ ਆਦਿ ਧਰਮਾਂ ਦੀ ਇਹਦੇ ਵਿੱਚ ਕਲਾਸਿਸ ਲੱਗਦੀਆਂ, ਜਮਾਤਾਂ ਲੱਗਦੀਆਂ। ਤੇ ਬਾਬਾ ਬੂਟਿਆਂ ਨੂੰ ਪਾਣੀ ਪਾਈ ਜਾਂਦਾ ਹੈ।
ਤੇ ਇੱਥੇ ਬੈਠੇ ਨੂੰ ਮੈਨੂੰ ਲੱਗਦਾ ਸੀਗਾ ਭਾਈ ਵੀ ਇਹ ਸਾਰੀ ਜ਼ਿੰਦਗੀ ਹੈ ਜਿਹੜੀ, ਇਹ ਦੁਨੀਆ ਐਂ ਤੁਰੀ ਫਿਰਦੀ ਹੈ। ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾ, ਇਹ ਜਾਦੂ ਦਾ ਤਮਾਸ਼ਾ, ਇਹ ਹੱਥ ਪੱਲੇ ਕੁਛ ਵੀ ਨਹੀਂ ਹੋਣਾ, ਬਸ ਐਂ ਤੋਰਾ ਫੇਰਾ ਹੋਈ ਜਾਣਾ। ਮੇਲੇ ਦੀ ਇੱਕ ਝਲਕ, ਸਾਹਮਣੇ ਕਿਤਾਬਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਤੇ ਸਟਾਲਾਂ ਦੇ ਉੱਪਰ ਪਾਠਕ ਖੜ੍ਹੇ ਨੇ। ਗੁਰੂਸਰ ਪ੍ਰਕਾਸ਼ਨ ਸ਼੍ਰੀ ਦਮਦਮਾ ਸਾਹਿਬ, ਆਪਣੇ ਬੇਲੀਆਂ ਦਾ ਪ੍ਰਕਾਸ਼ਨ। ਤੇ ਕਾਫੀ ਜਿਹੜੇ ਮੁੰਡੇ ਆ, ਕੁੜੀਆਂ ਤੇ ਹੋਰ ਸੱਜਣ ਪੁਸਤਕ ਮੇਲੇ ਦੇ ਵਿੱਚ ਆਉਂਦੇ ਆ, ਪੁਸਤਕਾਂ ਦੇਖਦੇ ਆ, ਖਰੀਦਦੇ ਆ, ਹਾਸਾ ਠੱਠਾ ਕਰਦੇ ਆ ਤੇ ਤਿੰਨ ਚਾਰ ਦਿਨ ਜਿਹੜਾ ਹੈਗਾ ਮੇਲੇ ਦਾ ਆਨੰਦ ਮਾਣਦੇ। ਇਹ ਮੇਲਾ ਚਾਰ ਪੰਜ ਦਿਨ ਲੱਗਦਾ ਹੈਗਾ।
ਡੇਰੇ ਮੈਦਾਨ ਵਾਲਾ ਜਿਹੜਾ ਉਹ ਵੀ ਲਾਇਆ ਹੋਇਆ। ਉਹ ਵੀ ਸਾ ਲੱਗਦਾ ਜੀ ਪ੍ਰਗਤੀ ਮੈਦਾਨ
ਵੱਡੇ ਵੱਡੇ ਪਾਠਕ ਰਿਵਿਊ ਦਿੰਦੇ ਹੋਏ।
ਉਦੋਂ ਇਹਨਾਂ ਇਸ ਸਟਾਲ ਨੂੰ ਬੈਸਟ ਅਵਾਰਡ ਮਿਲਿਆ
ਬੋਲਿਓ ਮਾੜਾ ਬਈ। ਪਰਮਵੀਰ ਸਿੰਘ ਬਸੀ, thank you, ਬੈਠੋ ਤੁਸੀਂ।
ਕੁਛ ਇਹਨਾਂ ਦੀ ਪ੍ਰਿੰਟਿੰਗ ਕਾਫੀ ਅੱਛੀ ਹੈ।
ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਬੈਠੇ ਹਾਂ, ਕੀ ਨਾਮ ਬਈ ਇਹਦਾ?
ਚਿੰਚੀ।
ਚਿੰਚੀ।
ਚਿੰਚੀ, ਹਾਂ।
ਆਪਾਂ ਤੁਸੀਂ ਦੱਸੋ, ਤੁਸੀਂ ਦੱਸੋ ਕੀ ਸੀਗਾ?
ਟੁਕ ਟੁਕ।
ਟੁਕ ਟੁਕ, ਹਾਂ। ਆਪਣੇ ਮੁਕਤਸਰ ਕਹਿੰਦੇ ਇਹਨੂੰ ਮਜੂਰੀ। ਤੇ ਪਟਿਆਲੇ ਆਪਾਂ ਪੁਸਤਕ ਮੇਲਾ ਦੇਖਣ ਆਏ ਸੀ, ਪਰ
ਤੇ ਹੁਣ ਅਸੀਂ ਚੱਲੇ ਆ ਖਾਣ ਪੀਣ ਜ਼ਰੂਰੀ।
ਮਿਲੇ ਕੌਣ? ਰੁਪਾਣੇ ਵਾਲੇ ਪਰਮਵੀਰ ਸਿੰਘ ਤੇ ਸੋਹਲ ਸਾਹਿਬ। ਇਹ ਕਹਿੰਦੇ ਬਈ ਭੋਗਲ ਸਾਹਿਬ, ਸੌਰੀ, ਹਾਂ ਉਦੋਂ ਹੀ ਮੈਂ ਗਲਤ ਲੜਿਆ ਸੀ।
ਭੋਗਲ ਸਾਹਿਬ। ਸੋਹਲ ਮੈਂ ਉਦਾਂ ਮਤਲਬ ਬਣ ਜਾਂਦਾ ਕਦੇ ਕਦੇ, ਹੈ ਨਹੀਂ।
ਤੇ ਕਿਤਾਬਾਂ ਲੈਂਦੇ ਲੈਂਦੇ ਕਹਿੰਦੇ ਸਾਨੂੰ ਭੁੱਖ ਬਹੁਤ ਲੱਗੀ ਜੀ, ਤੇ ਕਹਿੰਦੇ ਚਲੋ।
ਭੁੱਖ ਨਹੀਂ ਲੱਗੀ, ਇਹ ਸਾਡਾ ਰਿਚੁਅਲ ਆ।
ਹਾਂ।
ਜਦੋਂ ਅਸੀਂ ਪਟਿਆਲੇ ਆਉਣਾ ਹੈ, ਅਸੀਂ ਪੱਪੂ ਦੇ ਫਰੂਟ ਪੰਚ ਖਾਣਾ ਹੀ ਖਾਣਾ ਹੈ।
ਹਾਂ। ਫਰੂਟ ਪੰਚ।
ਭੁੱਖ ਭੱਖ ਦਾ ਬਹਾਨਾ ਹੈ।
ਫਰੂਟ ਆਪਾਂ ਉੱਥੋਂ ਖਾ ਲੈਂਦੇ ਤੇ ਪੰਚ ਆਪਾਂ ਕਿਤੋਂ ਹੋਰ ਖਾ ਲੈਂਦੇ।
ਪੰਚ ਦਾ ਖਾਣ ਵਾਲੇ ਕੰਮ ਕਰ ਲੈਂਦੇ ਤੁਸੀਂ। ਕੀ ਕਰਾਂ ਹੁਣ, ਜਾਨੀ ਦੇਖਦੇ ਨਹੀਂ ਰਿਹਾ ਜਾਂਦਾ।
ਕਹਿੰਦੇ ਪਟਿਆਲੇ ਦੇ ਪੱਪੂ ਦਾ ਮਸ਼ਹੂਰ ਪੰਚ, ਫਰੂਟ ਪੰਚ, ਫਰੂਟ ਪਾ ਕੇ ਮੁੱਕਾ ਮਾਰਦਾ ਕਹਿੰਦੇ ਆ। ਲਿਆਓ ਸਰ, ਲਿਆਓ। ਅਰਬਨ ਸਟੇਟ ਪੱਪੂ ਫਰੂਟ ਜੂਸ, ਕੇਵਲ ਇੱਕ ਦੁਕਾਨ।
ਖਾਣ ਪੀਣ ਤੇ ਯਕੀਨ ਹੈਗਾ।
ਫੜ ਲਾ ਬੀਬਾ। ਭੋਗਲ ਸਾਹਿਬ ਕਿਵੇਂ ਲੱਗਿਆ? ਸੰਜੇ ਬਾਈ ਆਪ ਵੀ ਬੋਲੋ ਕੁਛ, ਕਿ ਤੁਹਾਡੀ ਬੋਲਤੀ ਬੰਦ ਕੀਤੀ ਵੀ ਇਹਨਾਂ ਦੋ ਬੰਦਿਆਂ ਨੇ ਬੋਲ ਬੋਲ ਕੇ। ਠੀਕ ਹੈ ਵੀਰੇ।
ਤੁਹਾਨੂੰ ਪਤਾ ਕਿਸੇ ਟਾਈਮ ਦੇ ਉੱਤੇ ਇਹਨਾਂ ਗਲੀਆਂ ਦੇ ਵਿੱਚ ਭੂਤ ਵੜਦੇ ਨੇ, ਜਿਹੜੇ ਵੱਡੇ ਭੂਤ ਨੇ ਉਹ ਸਾਰੇ ਤੁਰੇ ਫਿਰਦੇ ਹੁੰਦੇ।
ਤੁਰੇ ਤਾਂ ਫਿਰਦੇ ਹੁੰਦੇ ਸੀ ਵੀ ਸਾਨੂੰ ਸੁੱਖਿਆ ਸੀਗਾ ਯਾਰ ਅਪ੍ਰੈਲ ਦੀ ਗਰਮੀ ਦੇ ਵਿੱਚ ਫਰੂਟ ਪੰਚ ਖਵਾ ਕੇ ਤੇ ਤੋਰ ਕੇ ਲਿਆਉਂਗੇ ਹੈ, ਉਹਨੂੰ ਉੱਥੇ ਹੀ ਕੁਝ ਖਵਾ ਦਿੰਦੇ। ਪੁਸਤਕ ਮੇਲੇ ਦੇ ਵਿੱਚ ਕਲਾ ਨਾਲ ਸੰਬੰਧਿਤ ਦੇਖਣ ਨੂੰ ਤੁਹਾਨੂੰ ਬਹੁਤ ਕੁਝ ਮਿਲਦਾ ਹੈ। ਸਾਹਮਣੇ ਬੈਠੇ ਦੋ ਜਣਿਆਂ ਨੇ ਆਹ ਆਪਣੀ ਛੋਟੀ ਛੋਟੀਆਂ ਜਿਹੜੀਆਂ ਹੈਗੀਆਂ ਕਲਾਕ੍ਰਿਤੀਆਂ ਲਾਈਆਂ ਹੋਈਆਂ, ਕੋਈ ਬੁਲਟ ਬਣਾਇਆ ਹੋਇਆ, ਪੰਜਾਬ ਬਣਾਇਆ ਹੋਇਆ, ਪੰਜਾਬ ਦਾ ਵੱਡਾ ਨਕਸ਼ਾ ਬਣਾਇਆ ਹੋਇਆ, ਤੇ ਇਸ ਤਰ੍ਹਾਂ ਦੀਆਂ ਤੁਹਾਨੂੰ ਕਲਾਕ੍ਰਿਤੀਆਂ ਇੱਥੇ ਦੇਖਣ ਨੂੰ ਮਿਲ ਜਾਂਦੀਆਂ।
ਜਨ ਚੇਤਨਾ ਪ੍ਰਕਾਸ਼ਨ, ਤੇ ਜਨ ਚੇਤਨਾ ਪ੍ਰਕਾਸ਼ਨ ਤੇ ਜਿਹੜੀ ਕੈਲੀਗ੍ਰਾਫੀ ਹੈ, ਕੈਲੀਗ੍ਰਾਫੀ ਦਾ ਕੰਮ ਬਹੁਤ ਸੋਹਣਾ ਕੀਤਾ ਹੋਇਆ ਹੈ। ਚਲੋ ਇਹਨਾਂ ਦੀ ਜਿਹੜੀ ਪ੍ਰਕਾਸ਼ਨਾ ਹੈਗੀ ਉਹ ਮਾਰਕਸਵਾਦ ਨਾਲ ਸੰਬੰਧ ਰੱਖਦੀ ਹੈ, ਆਪਣੀ ਆਪਣੀ ਆਈਡੀਓਲੋਜੀ ਹੈ, ਆਪਣੀ ਆਪਣੀ ਵਿਚਾਰਧਾਰਾ ਹੈ, ਪਰ ਜਿਹੜਾ ਇਹਨਾਂ ਦਾ ਕੈਲੀਗ੍ਰਾਫੀ ਦਾ ਕੰਮ ਹੈ ਉਹ ਕਮਾਲ ਦਾ। ਅਤੇ ਗਰਮੀ ਜ਼ਿਆਦਾ ਹੈ ਅਤੇ ਸ਼ਾਮ ਨੂੰ ਜਿਹੜਾ ਹੈਗਾ ਮੇਲਾ ਉਹ ਹੋਰ ਜ਼ਿਆਦਾ ਭਰ ਜਾਂਦਾ। ਅਤੇ ਯੂਨੀਵਰਸਿਟੀ ਦੇ
ਛੋਟੇ ਮਰੀ ਜਾਂਦੇ ਅੱਗੇ।
ਦੱਸੋ ਫਿਰ ਇਹਦੇ ਬਸਤਾ ਘਰ ਬਾਰੇ ਦੱਸੋ।
ਮੈਂ ਇੱਥੋਂ ਝੋਲਾ ਖਰੀਦਿਆ, ਝੋਲਾ ਦਿਓ ਇੱਧਰ, ਬਸਤਾ ਛੱਡੋ ਤੁਸੀਂ।
ਪਹਿਲਾਂ ਤੁਹਾਡੇ ਬਾਰੇ ਜਾਣਦੇ ਸਾਰੇ ਹਨਾ।
ਮੈਨੂੰ ਦੱਸਣ ਦੀ ਲੋੜ ਨਹੀਂ ਕਿਸੇ ਨੂੰ, ਆਪਾਂ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹੈ।
ਹਾਂ,
ਜ਼ਿਆਦਾ ਹੋ ਗਈ ਭਾਜੀ, ਜ਼ਿਆਦਾ ਹੋ ਗਈ, ਮਾਫ ਕਰਨਾ, ਹੈਂ, ਮਾਫੀ ਚਾਹੁੰਦੇ ਹਾਂ ਇੰਨੇ ਜ਼ਿਆਦਾ ਕਮਾਂਡ ਵਾਸਤੇ।
ਇਹ ਦੱਸੋ। ਹਾਂ, ਉਹ ਨੱਕੋ ਨੱਕ ਭਰਿਆ ਹੋਇਆ ਰੱਬ ਨੇ ਦਿੱਤਾ ਆਪਾਂ ਨੂੰ ਦੋਨਾਂ ਨੂੰ, ਕੋਈ ਨਹੀਂ, ਭੈਣ ਭਰਾਵਾਂ ਨੂੰ।
ਭਾਜੀ ਇਹ ਬੈਗ ਮੈਂ ਇੱਥੋਂ ਖਰੀਦਿਆ ਸੀ ਪਰਸੋਂ, ਤੇ ਪਰਸੋਂ ਤੋਂ ਲੈ ਕੇ ਹੁਣ ਤੱਕ ਮੈਂ ਪਤਾ ਨਹੀਂ ਕਿੰਨੀ ਵਾਰੀ ਚੁੱਕ ਲਿਆ।
ਹੂੰ, ਚੁੱਕ ਲਿਆ,
ਮਤਲਬ ਇਹੀ ਬੈਗ ਇੱਧਰੋਂ ਨਹੀਂ ਚੁੱਕਿਆ, ਇੱਧਰੋਂ ਤੇ ਖਰੀਦਿਆ ਹੀ ਸੀਗਾ, ਇੰਨੀ ਵਾਰੀ ਚੁੱਕ ਲਿਆ।
ਠੀਕ ਹੈ ਬਾਈ।
ਤੇ ਇਹ ਸੋਹਣਾ ਬਹੁਤ ਲੱਗਦਾ ਤੇ ਸਾਰਿਆਂ ਨੇ ਇਹਦੀ ਤਾਰੀਫ ਬੜੀ ਕੀਤੀ ਹੈ। ਤੇ ਲਿਆ ਮੈਂ ਇੱਥੋਂ ਹੀ, ਕਿੱਥੋਂ?
ਹੂੰ,
ਬਸਤਾ ਘਰ ਚੋਂ।
ਇਹ ਤੁਸੀਂ ਲਿਆ ਕਿ ਭੈਣ ਨੇ ਲਿਆ?
ਨਹੀਂ ਨਹੀਂ, ਭੈਣ ਨੂੰ ਤੇ ਮੈਂ ਟੰਗਣ ਵਾਸਤੇ ਦਿੱਤਾ, ਉਹਦੇ ਨਾਲ ਫੱਬਦਾ ਪਿਆ ਅੱਜ,
ਤੁਹਾਡੇ ਨਾਲ ਨਹੀਂ ਫੱਬਦਾ।
ਟੰਗਣਾ ਸੀ ਚੱਕਣਾ।
ਮੇਰੇ ਨਾਲ ਤੇ ਰੋਜ਼ ਫੱਬਦਾ ਹੈ। ਵੇਖੋ ਅੱਜ ਮੈਂ ਤਾਂ ਨਹੀਂ ਚੱਕੀ ਕਿਉਂਕਿ ਥੋੜੀ ਮੇਰੀ ਸਪੋਰਟੀ ਲੁੱਕ ਇਸ ਕਰਕੇ।
ਮੁੜਿਓ, ਕੱਲ ਵਧੀਆ ਸੀ।
ਕੱਲ ਫਿਰ ਮੈਂ ਸੂਟ ਸਾਟ ਜਿਹਾ ਪਾਇਆ ਸੀ ਮੈਂ ਮੇਰੇ ਨਾਲ।
ਬਸਤਾ ਘਰ ਹੈ, ਵਿਸ਼ਵ ਕਿਤਾਬ ਘਰ। ਕੁੜੀ
ਤੁਸੀਂ ਮੈਨੂੰ ਚੰਗੀਆਂ ਗੱਲਾਂ ਤੇ ਕਰਨੀ ਨਹੀਂ ਦਿੱਤੀਆਂ। ਉਹ ਮੈਂ ਸਰ ਨੂੰ ਮਿਲਾਂਵਾ ਮਾੜਾ ਜਿਹਾ।
ਕੁੜੀ ਦਾ ਨਾਂ ਰੁਪਿੰਦਰ ਆ ਨਾ। ਹੂੰ, ਰੁਪਿੰਦਰ ਰੂਪੀ ਦਾ ਬਈ ਇਹ ਬਸਤਾ ਘਰ। ਸੋਹਣੀ ਕਰਦੀ ਕੁੜੀ ਕਢਾਈ। ਤੇ ਇੰਸਟਾਗ੍ਰਾਮ ਫੇਸਬੁੱਕ ਤੇ ਆਪਾਂ ਸਾਰੇ ਇੱਕ ਦੂਜੇ ਨਾਲ ਜੁੜੇ ਹੋਏ ਹਾਂ, ਤੁਸੀਂ ਰਿਸਰਚ ਕਰ ਸਕਦੇ ਹੋ ਬਸਤਾ ਘਰ ਰੁਪਿੰਦਰ ਰੂਪੀ ਹੈ ਨਾ, ਤੇ ਉੱਥੋਂ ਤੁਸੀਂ ਇਹ ਚੀਜ਼ਾਂ ਸਾਰੀਆਂ ਔਡਰ ਵੀ ਕਰ ਸਕਦੇ ਹੋ। ਕਢਾਈ ਸੋਹਣੀ ਕਰਦੀ ਹੈ ਕੁੜੀ ਹੈ ਨਾ, ਤੇ ਕਲਾ ਨਾਲ ਜੁੜੀ ਹੋਈ ਹੈ, ਆਪਣੀ ਪੁਰਾਤਨ ਕਲਾ ਨਾਲ ਜੁੜੀ ਹੋਈ ਹੈ, ਕਢਾਈ ਵਾਲੀ ਨਾਲ। ਤੇ ਇੱਥੇ ਜਿੰਨੇ ਵੀ ਆ ਸਟਾਲਾਂ ਲੱਗੀਆਂ ਹੋਈਆਂ, ਉਹਨਾਂ ਦੇ ਉੱਪਰ ਤੁਹਾਨੂੰ ਵੱਖੋ ਵੱਖਰਾ ਲਿਟਰੇਚਰ ਮਿਲ ਜਾਂਦਾ, ਵੱਖੋ ਵੱਖਰਾ ਮਤਲਬ ਤੁਹਾਨੂੰ ਜਿਹੜਾ ਹੈਗਾ ਵਿਚਾਰਧਾਰਾ ਲਿਟਰੇਚਰ ਮਿਲ ਜਾਂਦਾ। ਸੋ ਜਿਵੇਂ ਜਿਵੇਂ ਸ਼ਾਮ ਪੈਂਦੀ ਹੈ, ਇੱਥੇ ਜਿਹੜਾ ਹੈਗਾ ਲੋਕਾਂ ਪਾਠਕਾਂ ਦਾ ਆਵਾਗਮਨ ਉਹ ਵੱਧ ਜਾਂਦਾ। ਅਸੀਂ ਇੱਥੇ ਤੁਰੇ ਫਿਰਦੇ ਸੀਗੇ, ਇੱਧਰਲੇ ਪਾਸੇ ਪੁਰਾਣੀਆਂ ਇੰਗਲਿਸ਼ ਦੀਆਂ ਕਿਤਾਬਾਂ ਦਾ ਢੇਰ ਲੱਗੇ ਪਏ ਆ, ਬਹੁਤ ਕੁਛ ਮਿਲਦਾ ਚੰਗਾ, ਮਤਲਬ ਸਾਹਿਤਕ ਜਿਹੜੀ ਹੈਗੀ ਉਹ ਤੁਹਾਨੂੰ ਮਿਲਦੀ ਹੈਗੀ ਹੈ, ਸਾਹਿਤਕ ਦਿੱਖ ਮਿਲਦੀ ਹੈ ਦੇਖਣ ਨੂੰ ਮੇਲੇ ਦੇ ਵਿੱਚ। ਤੁਹਾਡੀ ਜਿਹੜੀ ਸਾਹਿਤਕ ਭੁੱਖ ਹੈ ਉਹ ਵੀ ਮਿਟਦੀ ਹੈ। ਪੁਰਾਤਨ ਜਿਵੇਂ ਆਹ ਚੀਜ਼ਾਂ ਹੈਗੀਆਂ ਇਹ ਵੀ ਤੁਹਾਨੂੰ ਮਿਲਦੀਆਂ ਹੈਗੀਆਂ, ਕਢਾਈ, ਛਪਾਈ, ਪੇਂਟਿੰਗ। ਆਹ ਦੇਖ ਲੈ, ਇਹ ਨਹੀਂ ਟਿਕਦੀ ਗੀ, ਇਹ ਕਹਿੰਦੀ ਮੈਂ ਆਹ ਵੀ ਲੈਣਾ ਅਤੇ ਉਹ ਵੀ ਲੈਣਾ।
ਕੁੱਟਣ ਕਟਾਉਣ ਦੀਆਂ ਗੱਲਾਂ ਤੇ ਆ ਗਏ।
ਮੈਂ ਇਸ਼ਕ ਦੇ ਕਾਬਲ ਕਿੱਥੇ, ਰਵਿੰਦਰ ਬਾਲੀਆ, ਤੇ ਲੇਖਕ ਵੀ ਸਾਡੇ ਨਾਲ ਖੜਾ ਬਾਈ, ਬਾਈ ਰਵਿੰਦਰ ਬਾਲੀਆ। ਬਾਈ ਰਵਿੰਦਰ ਬਾਲੀਆ ਦੀ ਕਿਤਾਬ ਬਹੁਤ ਸੋਹਣੀ ਹੈ, ਪਹਿਲੀ ਕਵਿਤਾ ਪੜ੍ਹੀ ਹੈ ਤੇ ਕਵਿਤਾ ਪੜ੍ਹ ਕੇ ਸੋਹਣੀ ਲੱਗੀ। ਜਿਹੜੇ ਕਵਿਤਾ ਪੜ੍ਹਨ ਦੇ ਸ਼ੌਕੀਨ ਹੈ ਉਹ ਇਹਨੂੰ ਪੜ੍ਹ ਸਕਦੇ ਆ। ਮਹਾਰਾਜ ਤੁਸੀਂ ਵੀ ਖਰੀਦ ਲਈ ਕਿਤਾ ਕਿਤਾਬ ਆਹ ਵਾਲੀ?
ਕਿਹੜੀ ਜੀ? ਇਹ ਜੀ ਖਰੀਦੀ ਨਹੀਂ ਜੀ, ਇਹ ਸਾਡੇ ਸੱਜਣ ਮਿੱਤਰ ਨੇ, ਇਹਨਾਂ ਨੇ ਸਾਨੂੰ ਆਪ ਪਿਆਰ ਨਾਲ ਭੇਟ ਕੀਤੀ ਹੈ।
ਹਾਂ, ਅੱਛਾ, ਪੜ੍ਹੋਗੇ ਤੁਸੀਂ?
ਮੈਂ ਪੜ੍ਹਾਂਗੀ, ਮੈਂ ਪੜ੍ਹੀ ਸੀ ਉੱਥੇ, ਮੈਂ ਇਦਾਂ ਦੀ ਹੋ ਗਈ ਸਾਂ ਵੀ ਪੜ੍ਹਨ ਵਾਲੀ ਹੈ।
ਕਵਿਤਾ ਤੁਹਾਡਾ ਟੱਚ ਨਹੀਂ ਹੋਣਾ ਨਾ, ਜਨਰ ਨਹੀਂ ਹੋਣਾ ਕਵਿਤਾ ਤੁਹਾਡਾ,
ਹੋ ਜਾਂਗੇ ਜਾਣੂ, ਇਹ ਕਰਾਉਣਗੇ ਸਾਨੂੰ।
ਇਹ ਇਹ ਕਿਸੇ ਹੋਰ ਜਨਰ 'ਚ ਫਿਰਦੇ ਹੋਣੇ ਨਾ।
ਜਨਰ 'ਚ ਫਿਰਦੇ ਆ, ਇਹ ਕਵਿਤਾ ਵਾਲੇ ਨਹੀਂ ਹੈਗੇ।
ਪੜ੍ਹ ਲਾਂਗੇ, ਪਰ ਜੇ ਕਿਸੇ ਬੰਦੇ ਨੇ ਸਾਨੂੰ ਭੇਟ ਕੀਤੀ ਹੈ ਨਾ, ਅਸੀਂ ਉਹਦੀ ਭੇਟਾ ਪੂਰੀ ਪੂਰੀ
ਇੰਨੀ ਡੂੰਘਾਈ ਵਾਲੀ ਕਵਿਤਾ ਤੁਸੀਂ ਮਸਾਂ ਹੀ ਪੜੋਗੇ ਮੈਨੂੰ ਲੱਗਦਾ।
ਏਡੀ ਡੂੰਘਾਈ ਨਹੀਂ ਹੈਗੀ।
ਹੈਗੀ ਹੈ, ਹੈਗੀ ਹੈ।
ਪਹਿਲੀ ਕਵਿਤਾ ਪੜ੍ਹੀ ਮੋਟਰਸਾਈਕਲ ਤੇ ਹੋ ਗਈ।
ਨਹੀਂ, ਕਵਿਤਾ ਡੂੰਘੀ ਹੈ। ਸੋ ਭਾਈ ਕਵਿਤਾ ਦੇ ਸ਼ੌਕੀਨ ਇੱਥੇ ਕਿਤਾਬਾਂ ਖਰੀਦ ਸਕਦੇ ਤੇ ਬਾਈ ਦੀ ਕਿਤਾਬ ਵੀ ਖਰੀਦਾਂਗੇ ਆਪਾਂ, ਰਿੰਦਰ ਵਾਲੀਆ।
ਜੁਮਨ ਸੇਲ ਭਾਜਰ ਦੂਦੀ।
ਉਹ ਮੈਂ ਚੰਗੜਾ ਸੁਣਾ ਦਿੰਦਾ।
ਕੌਫੀਆਂ ਦੇ ਕਸ਼ ਤੇ ਕੌਫੀਆਂ ਦੇ ਚੁਸਕੀਆਂ ਹੁੰਦੀਆਂ।
ਤੈਨੂੰ ਫੋਟੋਆਂ ਹੀ ਨਹੀਂ ਲੈਣੀਆਂ ਤੇ ਆ ਮੇਰੀ ਕੱਲੀ ਦੀ ਫੋਟੋ ਬੜੀ ਸੋਹਣੀ ਕੀਤੀ ਇਹਨੇ।
ਪੋਗਲ ਐਂਡ ਸੰਜੇ। ਕੀ ਹੋ ਗਿਆ ਬਾਈ, ਕੌਫੀ ਨਹੀਂ ਪੀਂਦੇ?
ਬਹੁਤ ਖਿਡਾਰੀ ਨੇ ਮੰਜੇ ਹੋਏ।
ਬਹੁਤ ਖਿਡਾਰੀ ਨੇ ਮੰਜੇ।
ਹਾਂ।
ਹਾਂ।
ਕੁਝ ਬੰਦੇ ਵੈਸੇ ਵੀ ਹੈਗੇ ਨੇ ਗੰਜੇ।
ਬਾਈ ਨੇ ਕੀ ਸ਼ੁਰੂ ਕਰਤਿਆ?
ਬਾਈ ਨੇ ਕੋਈ ਨਹੀਂ ਕੀਤਾ।
ਜਿਹੜੇ ਰੋਗ ਨਾਲ ਬੱਕਰੀ ਮਰ ਗਈ, ਉਹੀ ਰੋਗ ਪਠੋਰੇ ਨੂੰ।
ਪਰਾਂ ਕਰ ਯਾਰ।
ਜਿਹੜੀ ਰੋਗ ਨਾਲ ਬੱਕਰੀ ਮਰ ਗਈ, ਉਹੀ ਰੋਗ ਪਠੋਰੇ ਨੂੰ।
ਇਹੋ ਜਿਹੇ ਬੰਦੇ ਆ, ਸਾਰੀ ਸਾਰਾ ਘੰਟਾ ਉੱਤੇ ਖੜ ਕੇ ਲੈਕਚਰ ਦੇਣਗੇ ਸੋਸ਼ਲ ਮੀਡੀਆ ਤੇ, ਆਪ ਸ਼ਾਮ ਨੂੰ ਵਲੌਗ ਪਾਉਂਦੇ ਆ।
ਮੈਂ ਕੋਈ ਲੈਕਚਰ ਨਹੀਂ ਦਿੱਤਾ ਕਦੇ ਵੀ।
ਹਾਂ।
ਕਦੇ ਵੀ ਲੈਕਚਰ ਨਹੀਂ ਦਿੱਤਾਗਾ, ਕਦੇ ਵੀ ਲੈਕਚਰ ਨਹੀਂ ਦਿੱਤਾਗਾ।
ਕੋਈ ਗੱਲ ਨਹੀਂ ਵੀਰ ਜੀ, ਇਤਿਹਾਸ ਗਵਾਹ, ਸਾਰਿਆਂ ਨੂੰ ਸਾਰਾ ਕੁਝ ਹੀ ਪਤਾ ਹੁੰਦਾ।
ਸਾਨੂੰ ਝੂਮ ਕੇ ਚੜੀ ਐ ਜਵਾਨੀ, ਰੰਗ ਗੋਰਾ ਅੱਖ ਮਸਤਾਨੀ। ਸਾਨੂੰ ਝੂਮ ਕੇ ਚੜੀ ਐ ਜਵਾਨੀ, ਰੰਗ ਗੋਰਾ ਅੱਖ ਮਸਤਾਨੀ। ਸਾਡੇ ਖੇਡਣ ਦੇ ਦਿਨ ਚਾਰ, ਤੂੰ ਮੈਂਡੇ ਵੱਲ ਦੇਖ ਜ਼ਰਾ। ਵਗਦੀ ਰਾਵੀ ਦੇ ਵਿੱਚ ਸੁੱਟਾਂ ਮੈਂ ਗਨੇਰੀਆਂ, ਕਰ ਕਰ ਗੱਲਾਂ ਹੋਣ ਤੇਰੀਆਂ ਤੇ ਮੇਰੀਆਂ। ਵੰਜਲੀ ਵਜਾ ਵੇ ਛੋਰਾ ਲੰਮੇ ਦਿਆ, ਵੰਜਲੀ ਵਜਾ ਵੇ ਛੋਰਾ ਲੰਮੇ।
ਸਾਹਿਤਕ ਮੇਲਾ ਦੇਖ ਕੇ ਆਪਾਂ ਪਹੁੰਚੇ ਹਾਂ ਪਟਿਆਲੇ ਦੇ ਨਵੇਂ ਬੱਸ ਸਟੈਂਡ ਤੇ। ਨਵਾਂ ਬੱਸ ਸਟੈਂਡ ਦੇਖ ਕੇ ਮੈਂ ਦੰਗ ਰਹਿ ਗਿਆ ਵੀ ਇਹ ਤਾਂ ਪੁਰਾਣੇ ਬੱਸ ਸਟੈਂਡ ਦੇ ਨਾਲੋਂ ਕਾਫੀ ਬਦਲਿਆ ਹੋਇਆ, ਕਾਫੀ ਇਹਦੀ ਦਿੱਖ ਬਦਲੀ ਹੋਈ ਹੈ, ਜਿਵੇਂ ਕਿਸੇ ਏਅਰਪੋਰਟ ਤੇ ਪਹੁੰਚ ਜਾਂਦੇ ਹੋ। ਤੇ ਇਸ ਤੋਂ ਅੱਗੇ ਆਪਾਂ ਬੱਸ ਫੜਦੇ ਹਾਂ ਬਠਿੰਡੇ ਦੀ। ਬਠਿੰਡੇ ਵੱਲ ਨੂੰ ਬੱਸ ਆ ਜਿਹੜੀ ਹੌਲੀ ਹੌਲੀ ਚਾਲੇ ਪਾਉਂਦੀ ਹੈ। ਸਾਢੇ ਕੁ ਚਾਰ ਘੰਟਿਆਂ ਦੇ ਵਿੱਚ ਇਹਨੇ ਸਫ਼ਰ ਖਤਮ ਕਰ ਦੇਣਾ ਹੈ। ਵਾਹ ਕਿਆ ਬਾਤ! ਤੇ ਸਾਢੇ ਚਾਰ ਘੰਟਿਆਂ ਵਿੱਚ ਸਫ਼ਰ ਖਤਮ ਕਰਕੇ ਆਪਾਂ ਪਹੁੰਚਾਂਗੇ ਬਠਿੰਡੇ ਤੋਂ ਮੁਕਤਸਰ। ਤੇ ਇੱਥੋਂ ਇਹ ਬਾਈਪਾਸ ਚੜ੍ਹ ਜਾਂਦੀ ਹੈ, ਇਹਨੂੰ ਸ਼ਹਿਰ ਜਾਣ ਦੀ ਲੋੜ ਨਹੀਂ ਪੈਂਦੀ। ਅੱਜ ਦਾ ਆਪਣਾ ਸਫ਼ਰ ਇੰਨਾ ਹੀ ਸੀ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ।